ਆ ਗਿਆ ਬਾਬੇ।
ਇਹ ਪਿੰਡ ਦਾ ਨਾਮ ਪਹਿਲਾਂ ਮਾਈ ਰਾਜੋ ਰੰਗੜੀ ਦੇ ਨਾਮ 'ਤੇ ਸੀ ਅਤੇ ਇਹ ਪਿੰਡ ਰੰਗੜਾਂ ਦਾ ਪਿੰਡ ਸੀ। ਮਾਈ ਰਾਜੋ ਰੰਗ ਮਾਈ ਰਾਜੋ ਨੂੰ ਇਹ ਪਿੰਡ ਮਲੇਰਕੋਟਲੇ ਦੇ ਨਵਾਬ ਨੇ ਇਨਾਮ ਵਜੋਂ ਦਿੱਤਾ ਸੀ ਅਤੇ ਇਸ ਪਿੰਡ ਨੂੰ ਬਾਬਾ ਆਲਾ ਸਿੰਘ ਨੇ ਜਿੱਤ ਕੇ ਪਟਿਆਲੇ ਦੀ ਰਿਆਸਤ ਵਿੱਚ ਸ਼ਾਮਲ ਕੀਤਾ ਸੀ। ਪਿੰਡ ਤੋਂ ਪੰਜਾਹ ਕੁ ਕਰਮਾਂ ਚੜ੍ਹਦੀ ਵਾਲੇ ਪਾਸੇ ਗੁਰੂ ਤੇਗ ਬਹਾਦਰ ਜੀ ਨੇ ਸੰਗਤਾਂ ਸਮੇਤ ਉਤਾਰਾ ਕੀਤਾ, ਜਿਸ ਵੇਲੇ ਨਗਰ ਦੇ ਕੁਝ ਬੰਦਿਆਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਗੁਰੂ ਜੀ ਦੇ ਤੇਜ ਪ੍ਰਤਾਪ ਵੱਲ ਤੱਕਦਿਆਂ ਹੋਇਆਂ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਤਾਂ ਮਾਸ ਮਿੱਟੀ ਆਦਿ ਤੰਬਾਕੂ ਦਾ ਸੇਵਨ ਕਰਦੇ ਹਾਂ, ਤੁਸੀਂ ਇਸ ਜਗ੍ਹਾ 'ਤੇ ਨਾ ਬੈਠੋ। ਅਤੇ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਲੋਕਾਂ ਦੇ ਸੱਚੇ ਅਤੇ ਪਿਆਰ ਭਰੇ ਵਚਨ ਸੁਣ ਕੇ ਸਤਿਗੁਰ ਜੀ ਨਗਰ ਤੋਂ ਡੇਢ ਕੁ ਸੌ ਕਰਮਾਂ ਦੀ ਵਿੱਥ 'ਤੇ ਸੰਘਣੇ ਦਰੱਖਤ ਦੇ ਝੁੰਡ ਹੇਠਾਂ ਜਾ ਬੈਠੇ ਅਤੇ ਇੱਕ ਢੱਕ ਦੇ ਦਰੱਖਤ ਨਾਲ ਘੋੜਾ ਬੰਨ੍ਹਿਆ ਅਤੇ ਸੰਗਤਾਂ ਸਮੇਤ ਇੱਥੇ ਵਿਸ਼ਰਾਮ ਕੀਤਾ।
ਹਾਂਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ
ਤੁਹਾਡਾ ਸਵਾਗਤ, ਬਹੁਤ ਬਹੁਤ ਸਵਾਗਤ ਤੁਹਾਡਾ ਆਪਣੇ ਚੈਨਲ Sunny Harika Vlogs ਦੇ ਵਿੱਚ। I hope ਤੁਸੀਂ ਸਾਰਿਆਂ ਨੇ ਠੀਕ ਹੋਵੋਗੇ, ਘੈਂਟ ਹੋਵੋਗੇ। ਤੇ ਅੱਜ ਆਪਾਂ ਨਵੀਂ ਸ਼ੁਰੂਆਤ ਕਰ ਰਹੇ ਹਾਂ ਆਪਣੇ ਪਿੰਡ ਤੋਂ, ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ। ਤੇ ਤੁਹਾਨੂੰ ਅੱਜ ਆਪਾਂ ਸਾਰਾ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਦੱਸਾਂਗੇ।
ਇਤਿਹਾਸ। ਆਪਾਂ ਹੁਣ ਆਪਣੇ ਪਿੰਡ ਤੋਂ ਹੀ ਸ਼ੁਰੂਆਤ ਕਰ ਰਹੇ ਹਾਂ।
ਹਾਂ, ਆਪਣੇ ਪਿੰਡ ਤੋਂ ਸ਼ੁਰੂਆਤ ਕਰਕੇ ਫਿਰ ਆਪਾਂ ਅੱਗੇ ਵਧਾਂਗੇ। ਤੇ ਜੁੜੇ ਰਹੋ ਸਾਰਿਆਂ ਨੇ ਆਪਣੇ ਬਲੌਗ ਦੇ ਨਾਲ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੈ।
ਸਬਸਕ੍ਰਾਈਬ। ਕਿਵੇਂ ਦੀ ਲੱਗ।
ਚਲੋ ਆਜੋ ਫਿਰ ਆਪਾਂ ਕਰੀਏ ਹੁਣ ਵੀਡੀਓ ਸਟਾਰਟ, ਤੁਹਾਨੂੰ ਦੱਸਦੇ ਹਾਂ ਆਪਣੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਜੀ ਦਾ ਇਤਿਹਾਸ ਕੀ ਹੈ।
ਚਲੋ ਜੀ,
ਚਲੋ ਜੀ ਆਜੋ।
ਚਲੋ ਜੀ, ਚੱਲਦੇ ਆਂ ਫਿਰ, ਅੱਗੇ ਵਧਦੇ ਆਂ ਵੀਡੀਓ, ਚਲੋ।
ਇਹ ਕਰੋ ਦਰਸ਼ਨ ਜੀ ਤੁਸੀਂ ਗੁਰਦੁਆਰਾ ਪਾਤਸ਼ਾਹੀ ਨੌਵੀਂ, ਪਿੰਡ ਰਾਜੋ ਮਾਜਰਾ। ਦੇਖੋ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰੋ ਤੁਸੀਂ ਸਾਰੇ। ਅੱਗੇ ਤੁਹਾਨੂੰ ਆਪਾਂ ਸਾਰਾ A to Z ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਾਂਗੇ। ਸਾਰੇ ਜਾਣੇ ਧਿਆਨ ਦੇ ਨਾਲ ਸੁਣਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਸਾਰੇ ਜਾਣੇ।
ਹਾਂਜੀ, ਇਹ ਉਹ ਜਗ੍ਹਾ ਹੈਗੀ ਜਿੱਥੇ ਆ ਕੇ ਗੁਰੂ ਸਾਹਿਬ ਜੀ ਨੇ ਮਤਲਬ ਕਿ ਵਿਸ਼ਰਾਮ ਕੀਤਾ ਸੀਗਾ। ਤੇ ਆਹ ਉਹੀ ਢੱਕ ਸਾਹਿਬ ਹੈਗਾ ਜਿਹਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਹੋਰ ਅੱਗੇ, ਤੁਹਾਨੂੰ ਸਾਰਾ ਇਤਿਹਾਸ ਦੱਸਦੇ ਹਾਂਗਾ। ਤੇ ਇਸ ਤੋਂ ਬਾਅਦ ਕੀ ਹੋਇਆ, ਜਦੋਂ ਗੁਰੂ ਸਾਹਿਬ ਜੀ ਨੇ ਇੱਥੇ ਆਪਣਾ ਘੋੜਾ ਬੰਨਿਆ ਆਹ ਢੱਕ ਸਾਹਿਬ ਦੇ ਦਰਖਤ ਦੇ ਨਾਲ। ਇਹ ਢੱਕ ਸਾਹਿਬ ਦਾ ਦਰਖਤ ਉਸ ਟਾਈਮ ਦਾ ਹੀ ਹੈ, ਹੁਣ ਤੱਕ ਇਹ ਢੱਕ ਸਾਹਿਬ ਮਤਲਬ ਕਿ ਨੀਚੇ ਸਪੋਰਟ ਲਾ ਲਾ ਕੇ ਖੜਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਅੱਗੇ ਆਪਾਂ ਉਸ ਨੂੰ ਹੋਰ ਦਿਖਾਉਣੇ ਆਗੇ। ਤੇ ਇੱਥੇ ਕੁ- ਕੁਛ ਕੁ ਲੋਕ ਨਾ ਆਪਣੀਆਂ ਮਤਲਬ ਕਿ ਮੰਨਤਾਵਾਂ ਪੂਰੀਆਂ ਕਰਨ ਵਾਸਤੇ ਇਹ ਢੱਕ ਸਾਹਿਬ ਦੇ ਦਰਖਤ ਦੇ ਨਾਲ, ਤੇ ਲੋਕ ਇੱਥੇ ਆਪਣੇ ਪੁੱਤਾਂ ਦੀ ਦਾਤ ਮੰਗਣ ਵਾਸਤੇ ਇਸ ਢੱਕ ਸਾਹਿਬ ਦੇ ਨਾਲ ਆਹ ਦੇਖੋ ਤੁਸੀਂ ਨਿੰਮ ਬੰਨ੍ਹਦੇ ਨੇ, ਗੁੱਡੇ ਬੰਨ੍ਹਦੇ ਨੇ। ਆਹ ਦੇਖੋ ਤੁਸੀਂ ਧਿਆਨ ਨਾਲ, ਵੈਸੇ ਬੰਨਣਾ ਗਲਤ ਹੈਗਾ ਤੇ ਪਰ ਬੰਨ੍ਹਦੇ ਨੇ ਲੋਕ, ਚਲੋ ਕੋਈ ਗੱਲ ਨਹੀਂ, ਸਰਦਾ ਹਰ ਇੱਕ ਦੀ ਨਾ ਆਪਣੀ।
ਇਹ ਤੁਹਾਨੂੰ ਦੱਸਣਾ ਆਪਾਂ ਇਹੀ ਚਾਹੁੰਦੇ ਹਾਂ ਜੀ, ਆਹ ਦੇਖੋ ਤੁਸੀਂ ਹੁਣ ਘੱਟੋ ਘੱਟ ਕਿੰਨੇ ਜਾਂ ਕਿੰਨੇ ਸਾਲ ਹੋ ਗਏ ਹੋ ਗਏ ਹੋਣਗੇ, ਕਿੰਨੇ ਸੌ ਸਾਲ ਹੋਏ ਹੋਣਗੇ ਉਸ ਟਾਈਮ ਤੋਂ ਇਹ ਦਰਖਤ ਇੱਥੇ ਹੀ ਸਥਿਤ ਹੈ। ਤੇ ਇਸ ਪਿੰਡ ਨੇ, ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਬਹੁਤ ਸਾਂਭ ਕੇ ਰੱਖਿਆ ਹੋਇਆ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਆਪਣਾ ਅੱਗੇ ਇਤਿਹਾਸ ਦੱਸ ਦਿਆਂਗੇ। ਜਦੋਂ ਗੁਰੂ ਸਾਹਿਬ ਨੇ ਇਸ਼ਨਾਨ ਕਰਨ ਵਾਸਤੇ ਪਾਣੀ ਦੀ, ਜਲ ਦੀ ਮੰਗ ਕੀਤੀ, ਤਾਂ ਫਿਰ ਗੁਰੂ ਸਾਹਿਬ ਦੇ ਸਰੋਤਿਆਂ ਨੇ ਕਿਹਾ ਵੀ ਨਹੀਂ ਭਾਈ, ਵੀ ਪਾਣੀ ਤਾਂ ਇੱਥੇ ਹੈ ਨਹੀਂ ਗੁਰੂ ਜੀ। ਤੇ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਜਦੋਂ ਇੱਕ ਛੱਪੜੀ ਵੱਲ ਨਿਗਾਹ ਮਾਰੀ ਤਾਂ ਉੱਥੇ ਦੇਖਦਿਆਂ ਦੇਖਦਿਆਂ ਹੀ ਪਾਣੀ ਨਿਕਲਣ ਲੱਗ ਗਿਆ ਉਹ ਛੱਪੜੀ ਦੇ ਵਿੱਚੋਂ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਇਸ ਪਾਣੀ ਨੂੰ ਇਸ਼ਨਾਨ ਵਾਸਤੇ ਤੇ ਲੰਗਰ ਵਾਸਤੇ ਵਰਤੋ, ਠੀਕ ਹੈ। ਆਪਾਂ ਤੁਹਾਨੂੰ ਉਹ ਸਰੋਵਰ ਵੀ ਦਿਖਾਉਣੇ ਆ ਜਿੱਥੇ ਗੁਰੂ ਸਾਹਿਬ ਜੀ ਨੇ ਛੱਪੜੀ ਵਿੱਚੋਂ ਪਾਣੀ ਮਤਲਬ ਕਿ ਇੱਕ ਚਮਤਕਾਰ ਰਾਹੀਂ ਹੀ ਕੱਢਿਆ ਸੀਗਾ ਪਾਣੀ। ਆਪਾਂ ਤੁਹਾਨੂੰ ਉਹ ਛੱਪੜੀ ਵੀ ਦਿਖਾਉਣੇ ਆਗੇ। ਪਹਿਲਾਂ ਛੱਪੜੀ ਸੀ ਤੇ ਹੁਣ ਸਰੋਵਰ ਬਣਿਆ ਹੋਇਆ, ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਆਜੋ ਆਪਣੇ ਨਾਲ। ਹਾਂਜੀ, ਇਹ ਉਹੀ ਸਰੋਵਰ ਆ ਜੀ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਕ ਚਮਤਕਾਰ ਰਾਹੀਂ ਇੱਥੋਂ ਮਤਲਬ ਕਿ ਪਾਣੀ ਕੱਢਿਆ ਸੀ ਇੱਕ ਛੱਪੜੀ ਦੇ ਵਿੱਚੋਂ। ਹੁਣ ਦੇਖੋ ਤੁਸੀਂ ਇਹਦੇ ਚ ਜਦੋਂ ਇੱਥੇ ਕੋਈ ਪ੍ਰੋਗਰਾਮ ਹੁੰਦਾ, ਕੋਈ ਮੱਸਿਆ ਹੁੰਦੀ ਹੈ ਹਨਾ, ਤਾਂ ਉਦੋਂ ਇਹ ਸਰੋਵਰ ਨੂੰ ਮਤਲਬ ਕਿ ਉੱਪਰ ਤੱਕ ਭਰ ਦਿੱਤਾ ਜਾਂਦਾ ਹੈਗਾ। ਤੇ ਹੁਣ ਥੋੜ੍ਹਾ ਜਿਹਾ ਪਾਣੀ ਘੱਟ ਕੀਤਾ ਹੋਇਆ ਇਹਦੇ ਵਿੱਚ। ਤੇ ਸਫਾਈ ਦੇਖੋ ਜੀ ਸਰੋਵਰ ਦੀ ਰੱਖੀ ਹੋਈ ਹੈ ਵਧੀਆ। ਤੇ ਇਹ ਉਹੀ ਸਰੋਵਰ ਹੈ ਜੀ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਕ ਚਮਤਕਾਰ ਰਾਹੀਂ ਮਤਲਬ ਇੱਕ ਛੱਪੜੀ ਦੇ ਵਿੱਚੋਂ ਪਾਣੀ ਕੱਢਿਆ ਸੀਗਾ। ਹਾਂਜੀ, ਆਹ ਦੇਖੋ ਤੁਸੀਂ ਸਾਹਮਣੇ ਪਿੰਡ ਰਾਜੋ ਮਾਜਰਾ ਦਾ ਦੀਵਾਨ ਹਾਲ। ਤੇ ਜਦੋਂ ਕੋਈ ਇੱਥੇ ਪ੍ਰੋਗਰਾਮ ਵਗੈਰਾ ਹੁੰਦਾ, ਕਿਸੇ ਦਾ ਭੋਗ ਵਗੈਰਾ ਹੁੰਦਾ, ਜਾਂ ਜਦੋਂ ਦੀਵਾਨ ਦੀਵਾਨ ਵਗੈਰਾ ਲੱਗਦੇ ਆ, ਤਾਂ ਉਦੋਂ ਇੱਥੇ ਲਗਾਏ ਜਾਂਦੇ ਆ ਜੀ। ਤੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਜੀ, ਬਹੁਤ ਜ਼ਿਆਦਾ ਸਫਾਈ ਰੱਖੀ ਜਾਂਦੀ ਹੈ, ਸਫਾਈ ਦਾ ਧਿਆਨ ਬਹੁਤ ਜ਼ਿਆਦਾ ਹੈ। ਤੇ ਆਜੋ ਤੁਹਾਨੂੰ ਆਪਾਂ ਅੱਗੇ ਹੋਰ ਦਿਖਾਈਏ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਈਏ ਤੁਹਾਨੂੰ। ਹਾਂਜੀ, ਆਹ ਤੁਸੀਂ ਦੇਖੋ, ਇਹ ਗੁਰਦੁਆਰਾ ਪਾਤਸ਼ਾਹੀ ਨੌਵੀਂ ਰਾਜੋ ਮਾਜਰਾ ਦਾ ਇਤਿਹਾਸ ਦੇਖੋ ਸਾਰਾ ਤੁਸੀਂ ਪੜ੍ਹ ਸਕਦੇ ਹੋ। ਵੀਡੀਓ ਨੂੰ ਵਿੱਚੋਂ ਮਤਲਬ ਕਿ ਰੋਕ ਕੇ ਪੌਜ਼ ਕਰਕੇ ਤੁਸੀਂ ਸਾਰਾ ਇਤਿਹਾਸ ਪੜ੍ਹ ਸਕਦੇ ਹੋ। ਤੇ ਆਜੋ ਤੁਹਾਨੂੰ ਹੁਣ ਆਪਾਂ ਦਿਖਾਉਣੇ ਹੈਗੇ ਲੰਗਰ ਹਾਲ ਪਿੰਡ ਰਾਜੋ ਮਾਜਰਾ ਦਾ। ਇਹ ਹੈ ਜੀ ਲੰਗਰ ਹਾਲ। ਦੇਖੋ ਇੱਥੇ ਜੀ ਲੰਗਰ ਹਾਲ ਦੇ ਵਿੱਚ ਚੌਵੀ ਘੰਟੇ ਲੰਗਰ ਵਰਤਾਇਆ ਜਾਂਦਾ। ਠੀਕ ਹੈ ਬਾਬਾ ਜੀ। ਹੋਰ ਤੇ ਲੰਗਰ ਇੱਥੇ ਅਤੁੱਟ ਵਰਤਦਾ ਜੀ। ਦੇਖੋ ਹੁਣ ਪਰ ਸੰਗਤ ਕੋਈ ਹੈ ਨਹੀਂ ਇੱਥੇ, ਬਾਬੇ ਆਪਣੇ ਵਿਸ਼ਰਾਮ ਕਰ ਰਹੇ ਨੇ।
ਔਰ ਜੀ ਬਹੁਤ ਵਧੀਆ ਸਫਾਈ ਦਾ ਪੂਰਾ ਪੂਰਾ ਧਿਆਨ ਰੱਖਿਆ ਗਿਆ।
ਦੇਖੋ ਤੁਸੀਂ ਸਫਾਈ ਦਾ ਕਿੰਨਾ ਧਿਆਨ ਰੱਖਿਆ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ।
ਬਹੁਤ ਵਧੀਆ ਵੱਡਾ ਹਨਾ ਲੰਗਰ।
ਤੇ ਆਹ ਇੱਕ ਅੰਦਰ ਆ ਜੀ ਹਾਲ ਦੇਖੋ, ਜਦੋਂ ਕੋਈ ਜ਼ਿਆਦਾ ਇਕੱਠ ਦਾ ਪ੍ਰੋਗਰਾਮ ਹੁੰਦਾ ਤਾਂ ਫਿਰ ਇੱਥੇ ਅੰਦਰ ਵੀ ਸਾਰੇ ਕਿਤੇ ਮਤਲਬ ਕਿ ਦਰੀਆਂ ਵਗੈਰਾ ਵਿਛਾ ਦਿੱਤੀਆਂ ਜਾਂਦੀਆਂ ਨੇ ਪ੍ਰਸ਼ਾਦਾ ਵਗੈਰਾ ਛਕਣ ਨੂੰ। ਹਾਂਜੀ, ਹੁਣ ਤੁਸੀਂ ਨੇ ਲੰਗਰ ਹਾਲ ਆਪਣਾ ਦੇਖਿਆ ਹੀ ਆ। ਤੇ ਹੁਣ ਇਸ ਟਾਈਮ ਇੱਥੇ ਅਜਾਇਬ ਘਰ ਬਣ ਰਿਹਾ ਜੀ ਹਲੇ, ਵੈਸੇ ਤਾਂ ਕੰਪਲੀਟ ਹੋ ਚੁੱਕਿਆ ਹੈਗਾ ਪੂਰਾ, ਤੇ ਮਤਲਬ ਕਿ ਅੰਦਰੋਂ ਨਹੀਂ ਕੰਮ ਕੰਪਲੀਟ ਹੋਇਆ ਹੈਗਾ ਹਲੇ, ਹਲੇ ਕੰਮ ਇਹਦਾ ਚੱਲ ਰਿਹਾ ਜੀ ਅੰਦਰੋਂ, ਨਹੀਂ ਆਪਾਂ ਤੁਹਾਨੂੰ ਜ਼ਰੂਰ ਦਿਖਾਉਂਦੇ। ਤੇ ਇੱਧਰ ਗੁਰਦੁਆਰਾ ਸਾਹਿਬ ਵੀ ਦਿਖਾਓ।
ਦੇਖੋ ਜੀ, ਹੁਣ ਉੱਪਰੋਂ ਆਪਾਂ ਕੋਠੇ ਤੇ ਖੜੇ ਆ ਜੀ, ਤੇ ਆਪਾਂ ਖੜੇ ਆਂਗੇ ਅਜਾਇਬ ਘਰ ਦੇ ਕੋਠੇ ਦੇ ਉੱਪਰ। ਤੇ ਆ ਉੱਪਰੋਂ ਅਸੀਂ ਵਿਊ ਦੇਖੋ ਜੀ ਗੁਰਦੁਆਰਾ ਸਾਹਿਬ ਦਾ, ਕਿੰਨਾ ਜ਼ਿਆਦਾ ਸੋਹਣਾ ਵਿਊ ਆ ਰਿਹਾ ਹੈਗਾ। ਤੇ ਆ ਨੀਚੇ ਦਾ ਕੋਠਾ ਦਿਖਾ ਦਿਆ, ਹੁਣੀ ਬਣਿਆ ਜੀ ਕੋਠਾ, ਹਲੇ ਅੰਦਰੋਂ ਕੰਮ ਚੱਲ ਰਿਹਾ, ਤੁਹਾਨੂੰ ਦੱਸ ਕੇ ਹਟਿਆ ਅਜਾਇਬ ਘਰ ਦਾ। ਤੇ ਇਹੀ ਵੀਡੀਓ ਜੇ ਆਪਾਂ ਸ਼ਾਮ ਨੂੰ ਬਣਾਉਂਦੇ ਤਾਂ ਥੋੜਾ ਕੁਝ ਜ਼ਿਆਦਾ ਫਰਕ ਪੈਣਾ ਸੀਗਾ। ਆ ਇੱਧਰ ਆਪਣਾ ਪਿੰਡ ਆ ਗਿਆ ਜੀ, ਰਾਜੋ ਮਾਜਰਾ ਪਿੰਡ, ਇਹ ਜਿਹੜਾ ਗੁਰਦੁਆਰਾ ਹੈਗਾ। ਤੇ ਇਹ ਆਪਣੇ ਪਿੰਡ ਤੋਂ ਥੋੜਾ ਜਿਹਾ ਬਾਹਰ ਆ ਜਾਂਦਾ ਸੜਕ ਤੇ। ਇਸ ਤੋਂ ਬਾਅਦ ਅੱਗੇ ਸੜਕ ਦੇ ਉੱਪਰ ਜਾ ਕੇ ਸਟੇਡੀਅਮ ਆ, ਫਿਰ ਮੰਡੀ ਆ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ। ਇਹ ਜਹਾਂਗੀਰ ਰਾਜੋ ਮਾਜਰਾ ਵਾਲੀ ਸੜਕ ਦੇ ਉੱਪਰ ਆ ਗਿਆ ਜੀ ਗੁਰਦੁਆਰਾ। ਤੇ ਇੱਧਰ ਆਪਣਾ ਸਾਰਾ ਪਿੰਡ ਆ ਗਿਆ ਜੀ, ਇੱਧਰ ਮਾਰੋ ਨਿਗਾਹ। ਤੇ ਤੁਹਾਨੂੰ ਪਿੰਡ ਦਾ ਇਤਿਹਾਸ ਵੀ ਇਸ ਤੋਂ ਪਹਿਲਾਂ ਦੱਸਿਆ ਆਪਾਂ ਨੇ। ਗੁਰਦੁਆਰਾ ਸਾਹਿਬ ਦੇਖੋ, ਵਧੀਆ ਡੰਗਰ ਰੱਖੇ ਹੋਏ ਨੇ, ਆ ਜੋ ਇੱਥੇ ਸੇਵਾ ਕਰਦੇ ਨੇ। ਤੇ ਮੋਟਰ ਲੱਗੀ ਹੋਈ ਹੈ ਜੀ ਦੇਖੋ। ਤੇ ਆਪਣੀ ਪਾਲਕੀ ਸਾਹਿਬ ਕਿੱਥੇ ਆ ਭਾਈ? ਤੁਹਾਨੂੰ ਪਾਲਕੀ ਸਾਹਿਬ ਦੇ ਦਰਸ਼ਨ ਵੀ ਕਰਾਉਣੇ ਆ। ਦੇਖੋ ਡੰਗਰ ਵਧੀਆ ਰੱਖੇ ਹੋਏ ਨੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ।
ਰੋਜ਼ ਸਵੇਰੇ ਨਾ ਲੱਸੀ ਰਿੜਕੀ ਜਾਂਦੀ ਆ ਉਰੇ ਪਿੰਡ ਦੇ।
ਸਵੇਰੇ ਪਿੰਡ ਦੇ ਵਿੱਚ ਇੱਥੇ ਲ- ਲੱਸੀ ਰਿੜਕੀ ਜਾਂਦੀ ਹੈ ਤੇ ਸਾਰੇ ਪਿੰਡ ਵਾਂਗੂ ਸਾਰੇ ਪਿੰਡ ਦੇ ਵਿੱਚ ਹੀ ਲੱਸੀ ਵਰਤਾਈ ਜਾਂਦੀ ਹੈ ਜੀ। ਤੇ
ਲੋੜ ਹੁੰਦੀ ਆ ਲੱਸੀ ਉਰੋਂ ਲੈ ਕੇ ਜਾਂਦਾ ਨਾ।
ਹਾਂਜੀ, ਸਵੇਰੇ ਹੀ ਸਵੇਰੇ ਜਦੋਂ ਅਰਦਾਸ ਹੁੰਦੀ ਹੈ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਲੱਸੀ ਵਰਤਾਈ ਜਾਂਦੀ ਹੈ ਜੀ ਇੱਥੇ। ਪ੍ਰਸਾਦਾ, ਪਾਣੀ, ਚਾਹ ਸਭ ਕੁਝ ਅਟੁੱਟ ਵਰਤਦਾ ਜੀ ਇੱਥੇ, ਕੋਈ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਗੁਰਦੁਆਰਾ ਸਾਹਿਬ ਵਿੱਚ। ਤੁਸੀਂ ਦੇਖੋ ਲੰਗਰ ਵਧੀਆ ਰੱਖੇ ਹੋਏ ਨੇ ਇੱਥੇ। ਤੇ ਇੱਕ ਆਪਾਂ ਤੁਹਾਨੂੰ ਨੂੰ ਦਿਖਾਉਣੇ ਆ ਗੁਰਦੁਆਰਾ ਸਾਹਿਬ ਦੀ ਪਾਲਕੀ ਸਾਹਿਬ। ਉਹ ਦੇਖੋ ਪਾਲਕੀ ਸਾਹਿਬ, ਇਹ ਗੁਰਦੁਆਰਾ ਸਾਹਿਬ ਦੀ ਆਪਣੀ ਹੈ ਤੇ ਕੋਈ ਕਿਰਾਏ ਤੇ ਨਹੀਂ ਹੈਗੀ, ਕੁਝ ਵੀ ਨਹੀਂ। ਜਦੋਂ ਨਗਰ ਕੀਰਤਨ ਵਗੈਰਾ ਹੁੰਦਾ, ਇਸ ਤੋਂ ਪਹਿਲਾਂ ਨਗਰ ਕੀਰਤਨ ਹੋ ਕੇ ਹਟਿਆ, ਉਦੋਂ ਵੀ ਪਾਲਕੀ ਸਾਹਿਬ ਪੂਰੀ ਵਧੀਆ ਸਜਾਈ ਹੋਈ ਸੀ। ਆਹ ਦੇਖੋ ਤੁਸੀਂ ਹੁਣ ਫੁੱਲ ਫਲ ਲਾ ਕੇ ਪੂਰੀ ਵਧੀਆ ਪਾਲਕੀ ਸਾਹਿਬ ਸਜਾਈ ਹੋਈ ਹੈ। ਤੇ ਆਪਣੇ ਪਿੰਡ 'ਚ ਦੋ ਨਗਰ ਕੀਰਤਨ ਹੁੰਦੇ ਨੇ ਜੀ, ਇੱਕ ਹੋ ਚੁੱਕਿਆ ਤੇ ਇੱਕ ਹੁਣ ਬਾਬਾ ਰਵਿਦਾਸ ਭਗਤ ਦਾ ਆਊਗਾ ਜੀ। ਉਦੋਂ ਵੀ ਇਹੀ ਪਾਲਕੀ ਸਾਹਿਬ ਲੈ ਕੇ ਜਾਣਗੇ ਟਰੈਕਟਰਾਂ ਮਗਰ ਪਾ ਕੇ। ਆਪਣੇ ਪਿੰਡ ਦੇ ਵਿੱਚ ਕੋਈ ਵਿਤਕਰਾ ਨਹੀਂ ਹੈਗਾ ਜੀ ਕਿਸੇ ਵੀ ਜਾਤ ਪਾਤ ਦੇ ਨਾਲ, ਕਿਸੇ ਵੀ ਧਰਮ ਦੇ ਧਰਮ ਨੂੰ ਨਾਲ ਲੈ ਕੇ ਹਨਾ, ਕਿਸੇ ਚੀਜ਼ ਦਾ ਕੋਈ ਵਿਤਕਰਾ ਨਹੀਂ ਹੈਗਾ ਜੀ, ਸਭ ਨੂੰ ਆਪਣੇ ਇੱਕ ਸਮਝਿਆ ਜਾਂਦਾ।
ਪਿੰਡ ਇਕਜੁੱਟ ਹੋ ਕੇ ਰਹਿੰਦਾ ਤੇ ਹਨਾ।
ਹਾਂ, ਆਪਣੇ ਇੱਕ ਗੱਲ ਹੋਰ, ਆਪਣੇ ਸਾਰੇ ਪਿੰਡ ਦੇ ਵਿੱਚ ਨਾ, ਕਈ ਪਿੰਡਾਂ ਦੇ ਵਿੱਚ ਮੈਂ ਦੇਖਿਆਗਾ ਦੋ ਦੋ ਤਿੰਨ ਤਿੰਨ ਗੁਰਦੁਆਰੇ ਨੇ। ਆਪਣੇ ਪਿੰਡ, ਸਾਰੇ ਪਿੰਡ ਦਾ, ਇਹਨਾਂ ਨਾਲੇ ਵੱਡਾ ਪਿੰਡ ਆ ਵਧੀਆ, ਇੱਕ ਗੁਰਦੁਆਰਾ ਸਾਰੇ ਪਿੰਡ ਦੇ ਵਿੱਚ, ਠੀਕ ਹੈ।
ਇਹ ਬਹੁਤ ਵਧੀਆ ਗੱਲ ਆ ਹਨਾ।
ਬਹੁਤ ਵਧੀਆ ਗੱਲ ਹੈ ਜੀ, ਇਹ ਹੋਣਾ ਚਾਹੀਦਾ, ਇੱਕ ਗੁਰਦੁਆਰਾ ਹੀ ਹੋਣਾ ਚਾਹੀਦਾ ਪਿੰਡ ਦੇ ਵਿੱਚ।
ਨਹੀਂ ਆਈਂ ਵਿਤਕਰਾ ਹੋਈ ਜਾਂਦਾ ਪਿੰਡਾਂ ਦੇ ਵਿੱਚ ਹਨਾ, ਵੀ ਆਹ ਗੁਰਦੁਆਰਾ ਸਾਡਾ, ਇੱਧਰੋਂ ਗੁਰਦੁਆਰਾ ਸਾਡਾ, ਜੇ ਦੋ ਤਿੰਨ ਗੁਰਦੁਆਰੇ ਹੋਣ।
ਹਾਂ ਹਾਂ, ਹਾਂਜੀ, ਹੁਣ ਆਪਾਂ ਬਲੌਗ ਦਾ ਕਰਨ ਲੱਗੇ ਐਂਡ। ਆ ਪਿੱਛੇ ਦਿਖਾ ਦੇ ਇੱਕ ਵਾਰ, ਜਿਹੜੀਆਂ ਆਹ ਚਾਦਰਾਂ ਉੱਪਰ ਪਾਈਆਂ ਹੋਈਆਂ ਨੇ, ਜਿਹਦੀਆਂ ਚਾਦਰਾਂ ਪਾਈਆਂ ਹੋਈਆਂ ਨੇ ਬਰੋਟੇ ਦੇ ਉੱਪਰ, ਇਹ ਸਾਰੀਆਂ ਗੁਰਦੁਆਰਾ ਸਾਹਿਬ ਦੇ, ਜਿੱਥੋਂ ਆਪਾਂ ਉੱਥੇ ਗੁਰਦੁਆਰਾ ਸਾਹਿਬ ਨਵੀਆਂ ਲਾਤੀਆਂ ਤੇ ਇੱਥੇ ਆ ਪੁਰਾਣੀ ਚਾਦਰਾਂ ਪਾਤੀਆਂ ਵਧੀਆ ਬੈਠਣ ਵਾਸਤੇ। ਚਲੋ ਠੀਕ ਹੈ ਜੀ, ਬਲੌਗ ਦਾ ਕਰਨ ਲੱਗਿਆ ਹੁਣ ਆਪਾਂ ਐਂਡ, ਜ਼ਿਆਦਾ ਵੱਡਾ ਬਲੌਗ ਨਾ ਹੋ ਜੇ। ਤੇ ਜਿਹਨੂੰ ਜਿਹਨੂੰ ਆਪਣਾ ਬਲੌਗ ਵਧੀਆ ਲੱਗਿਆ ਉਹ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਸੀਂ ਨਾ ਭੁੱਲਿਓ।
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਨਾ ਮਿੱਤਰੋ।
ਹਾਂਜੀ, ਵੀਡੀਓ ਨੂੰ ਸ਼ੇਅਰ ਸ਼ੇਅਰ ਕਰਨਾ ਨਾ ਭੁੱਲਿਆ ਕਰੋ।
ਹਾਂ, ਸ਼ੇਅਰ ਕਰਨਾ ਭੁੱਲਿਆ ਕਰੋ।
ਹਾਂਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਬੈਲ ਆਈਕਨ button ਨੂੰ ਔਨ ਕਰ ਲਿਓ ਤਾਂ ਜੋ ਤੁਹਾਡੇ ਕੋਲੇ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ।
ਹੂੰ ਸਬਸਕ੍ਰਾਈਬ ਜ਼ਰੂਰ।
ਮਿਲਦੇ ਹਾਂ ਇੱਕ ਹੋਰ ਐਵੇਂ ਦੇ ਬਲੌਗ ਦੇ ਨਾਲ। ਓਕੇ ਜੀ, ਬਾਏ।
ਓਕੇ ਜੀ, ਬਾਏ।